ਪਹਿਲਾਂ ਵਾਲਾ ਹਾਲ ਹੀ ਇਹਨਾਂ ਦਾ, ਛਿੱਤਰ ਮਾਰਦੇ ਜੀ ਜੇ ਮੰਗ ਪੱਤਰ ਲੈ ਕੇ ਜਾਂਦੇ ਆ ਕੋਲੇ, ਛਿੱਤਰ ਮਾਰਦੇ ਆ।
ਹੂੰ
ਜੇ ਸਾਨੂੰ ਉਮੀਦ ਸੀ ਵੀ ਮਾਨ ਸਾਹਿਬ ਆਏ ਆ Gidderbaha ਤੇ ਵੋਟਾਂ ਵੀ ਪਾਈਆਂ ਭਾਈ ਤੇ ਵੀ ਅੱਜ ਸਾਡੀ ਗੱਲ ਸੁਣਨਗੇ, ਪਰ ਉਹਦੇ ਬਦਲੇ ਸਾਨੂੰ ਅੱਜ ਧੱਕੋ ਮੁੱਕੀ ਤੇ ਜਿਹੜੀ ਸੱਚ ਦੀ ਆਵਾਜ਼ ਅਸੀਂ ਬੁਲੰਦ ਕਰਨਾ ਚਾਹੁੰਦੇ ਸੀ, ਉਹਦਾ ਮਾਨ ਸਾਹਿਬ ਵੱਲੋਂ ਜਿਹੜਾ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਹੋਈ ਸੀਗੀ ਵੀ ਇਹਨਾਂ ਦੇ ਮੂੰਹ ਬੰਦ ਕਰੋ, ਇਹਨਾਂ ਦੇ ਮੂੰਹਾਂ 'ਚ ਭਰਾਂ ਦੀ ਖਿੱਦਮਾਂ ਤੁੰਨੋ, ਲੀਰਾਂ ਤੁੰਨੋ, ਪਰ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਬਾਹਰ।
ਬਿਲਕੁਲ।
ਪਹਿਲਾਂ ਤਾਂ ਸੀਐਮ ਸਾਹਿਬ ਬੋਲਦੇ ਹੁੰਦੇ ਸੀ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਹੀ ਹੈ ਨਹੀਂ, ਤੇ ਅਸੀਂ ਤਾਂ ਉਸ ਹਿਸਾਬ ਤੇ ਆਏ ਸੀਗੇ ਵੀ ਸੀਐਮ ਸਾਹਿਬ ਕੋਲੇ ਕਿਹੜਾ ਕੋਈ ਸਿਕਿਉਰਿਟੀ।
ਹੂੰ
ਠੇਕੇ ਦੇ ਆਧਾਰ ਤੇ ਰੱਖੇ ਗਏ ਮੁਲਾਜ਼ਮ ਤੇ ਸਾਨੂੰ ਤਕਰੀਬਨ ਇੱਥੇ ਨੌਂ ਸਾਲ ਸਰਵਿਸ ਕਰਦੇ ਨੂੰ ਹੋ ਗਏ Gidderbaha ਸਿਟੀ ਦੇ ਵਿੱਚ।
ਤੇ ਫਿਰ ਮੰਗ ਪੱਤਰ ਮਾਨ ਸਾਹਿਬ ਨੂੰ ਫੜਾਤਾ ਜੀ?
ਨਾ ਜੀ, ਮੰਗ ਪੱਤਰ ਤਾਂ ਪਹਿਲਾਂ ਵਾਲਾ ਹਾਲ ਹੀ ਇਹਨਾਂ ਦਾ, ਛਿੱਤਰ ਮਾਰਦੇ ਜੀ ਜੇ ਮੰਗ ਪੱਤਰ ਲੈ ਕੇ ਜਾਂਦੇ ਆ ਕੋਲੇ, ਛਿੱਤਰ ਮਾਰਦੇ ਆ।
ਹੂੰ
ਜੇ ਕੋਈ ਗੱਲ ਰੱਖਦੇ ਆ, ਆਪਦੀ ਹੱਕ ਸੱਚ ਦੀ ਆਵਾਜ਼ ਉਠਾਉਣੇ ਆ, ਕੋਈ ਜਾਇਜ਼ ਆਪਦੀ ਮੰਗ ਰੱਖਦੇ ਆ, ਤੇ ਉਹਦੇ ਬਦਲੇ ਸਾਨੂੰ ਛਿੱਤਰ ਹੀ ਮਿਲਦੇ ਜੀ, ਜੋ ਕਿ ਅੱਜ ਤੱਕ ਸਾਨੂੰ ਮਿਲਦੇ ਆ, ਬਹੁਤ ਲੰਮੇ ਸਮੇਂ ਤੋਂ ਮਿਲਦੇ ਆਏ ਆ, ਤੇ ਉਹੀ ਕੁਛ ਅੱਜ Gidderbaha ਵਿੱਚ ਹੋਇਆ ਜੀ।
ਹੁਣ ਅੱਜ ਵਾਲਾ ਵਰਣਨ ਕਰੋ ਕਿ ਅੱਜ ਕੀ ਕੁਝ ਤੁਹਾਡੇ ਨਾਲ ਹੋਇਆ।
ਅੱਜ ਵਾਲਾ ਵਰਨਰ ਜੀ, ਅੱਜ ਸਾਡਾ ਜਥੇਬੰਦੀ ਦਾ ਪ੍ਰੋਗਰਾਮ ਸੀਗਾ ਪਾਵਰਕਾਮ ਸੀਐਚਬੀ ਲਾਈਨਮੈਨ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦਾ, ਵੀ ਮਾਨ ਸਾਹਿਬ ਅੱਜ Gidderbaha ਪਹੁੰਚ ਰਹੇ ਆ ਤੇ ਉਹਨਾਂ ਨੂੰ ਵੀ ਮੰਗ ਪੱਤਰ ਦੇਣਾ ਸੀਗਾ ਵੀ ਜਿਹੜੀਆਂ ਸਾਡੀਆਂ ਮੰਗਾਂ ਮਸਲੇ ਜਿਹੜੇ ਬਹੁਤ ਟਾਈਮ ਦੇ ਉਲਝੇ ਆਉਂਦੇ ਆ, ਉਹਨਾਂ ਬਾਰੇ ਮੰਗ ਪੱਤਰ ਦੇਣਾ ਸੀਗਾ।
ਹੂੰ ਹੂੰ ਹੂੰ
ਤੇ ਜਦੋਂ ਹੀ ਅਸੀਂ ਅੱਗੇ ਗਏ ਵੀ ਇਹਨਾਂ ਨੂੰ ਮੰਗ ਪੱਤਰ ਦਿੱਤਾ ਜਾਵੇ, ਕਿ ਇਹਨਾਂ ਨੂੰ ਜਾਣੂ ਕਰਵਾਇਆ ਜਾਵੇ ਵੀ ਜਿਹੜੀਆਂ ਪਹਿਲਾਂ ਮੁਲਾਜ਼ਮਾਂ ਤੋਂ ਵੋਟਾਂ ਲਈਆਂ ਹੋਈਆਂ, ਵੀ ਆਪਣੇ ਕਹਿੰਦੇ ਠੇਕੇ ਵਾਲੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਤੇ ਸਾਰੇ ਮੁਲਾਜ਼ਮ ਭਾਈਚਾਰੇ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਸੀਟਾਂ ਦਵਾਈਆਂ।
ਹੂੰ
ਤੇ ਅੱਜ ਸਾਨੂੰ ਉਮੀਦ ਸੀ ਵੀ ਮਾਨ ਸਾਹਿਬ ਆਏ ਆ Gidderbaha ਤੇ ਵੋਟਾਂ ਵੀ ਪਾਈਆਂ ਭਾਈ ਤੇ ਵੀ ਅੱਜ ਸਾਡੀ ਗੱਲ ਸੁਣਨਗੇ, ਪਰ ਉਹਦੇ ਬਦਲੇ ਸਾਨੂੰ ਅੱਜ ਧੱਕੋ ਮੁੱਕੀ ਤੇ ਜਿਹੜੀ ਸੱਚ ਦੀ ਆਵਾਜ਼ ਅਸੀਂ ਬੁਲੰਦ ਕਰਨਾ ਚਾਹੁੰਦੇ ਸੀ, ਉਹਦਾ ਮਾਨ ਸਾਹਿਬ ਵੱਲੋਂ ਜਿਹੜਾ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਹੋਈ ਸੀਗੀ ਵੀ ਇਹਨਾਂ ਦੇ ਮੂੰਹ ਬੰਦ ਕਰੋ, ਇਹਨਾਂ ਦੇ ਮੂੰਹਾਂ 'ਚ ਭਰਾਂ ਦੀ ਖਿੱਦਮਾਂ ਤੁੰਨੋ, ਲੀਰਾਂ ਤੁੰਨੋ, ਪਰ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਬਾਹਰ ਨਿਕਲਣੀ ਚਾਹੀਦੀ।
ਬਿਲਕੁਲ।
ਤੇ ਇੱਕ ਵਾਰੀ ਫੇਰ ਮਾਨ ਸਾਹਿਬ ਆਪਦੇ ਮਿਸ਼ਨ 'ਚ ਜ਼ਰੂਰ ਕਾਮਯਾਬ ਹੋਏ।
ਤੁਸੀਂ ਗੱਡੀ ਨੇੜੇ ਪਹੁੰਚ ਗਏ ਸੀਗੇ, ਦੂਰੋਂ ਹੀ ਪੁਲਿਸ ਚੱਕ ਕੇ ਲੈ ਗਈ?
ਅਸੀਂ ਬਿਲਕੁਲ ਕਰੀਬ ਪਹੁੰਚ ਗਏ ਸੀਗੇ ਜੀ, ਪਰ ਇਹ ਪਹਿਲਾਂ ਤਾਂ ਸੀਐਮ ਸਾਹਿਬ ਬੋਲਦੇ ਹੁੰਦੇ ਸੀ ਵੀ ਮੈਨੂੰ ਸਿਕਿਉਰਿਟੀ ਦੀ ਲੋੜ ਹੀ ਹੈ ਨਹੀਂ, ਤੇ ਅਸੀਂ ਤਾਂ ਉਸ ਹਿਸਾਬ ਤੇ ਆਏ ਸੀਗੇ ਵੀ ਸੀਐਮ ਸਾਹਿਬ ਕੋਲੇ ਕਿਹੜਾ ਕੋਈ ਸਿਕਿਉਰਿਟੀ ਹੈ, ਵੀ ਯਾਰ ਸੀਐਮ ਸਾਹਿਬ ਇਕੱਲੇ ਆਏ ਹੋਣਗੇ, ਅਸੀਂ ਦੋ ਮਿੰਟਾਂ ਕੋਲੇ ਜਾ ਕੇ ਉਹਨਾਂ ਦੇ ਆਪਦੀ ਮੰਗ ਰੱਖਾਵਾਂਗੇ।
ਹੂੰ ਹੂੰ
ਪਰ ਅੱਜ ਸਾਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਘੱਟੋ ਘੱਟ ਦੋ ਕਿਲੋਮੀਟਰ ਤੱਕ ਇਕੱਲੀ ਸੀ ਸਿਕਿਉਰਿਟੀ ਇੱਕ ਇਹਨਾਂ ਦੀ ਗੱਡੀ ਦੇ ਪਿੱਛੇ, ਤੇ ਫਿਰ ਸਾਨੂੰ ਕਿੱਥੇ ਸਿਕਿਉਰਿਟੀ ਅੱਗੇ ਜਾਣ ਦਿੰਦੀ ਹੈ ਜੀ।
ਹੂੰ
ਕੀ ਲੱਗਦਾ ਬਈ ਇਹ ਵੀਆਈਪੀ ਕਲਚਰ ਦੀ ਗੱਲ ਕਰਦੇ ਸੀਗੇ, ਵੀਆਈਪੀ ਕਲਚਰ ਦੀ?
ਇਹ ਹੋ ਸਕਦਾ ਕੋਈ ਪਹਿਲਾਂ ਵਾਲੀਆਂ ਸਰਕਾਰਾਂ ਕੋਈ ਇਦੋਂ ਇੱਕ ਦੋ ਗੱਡੀਆਂ ਘੱਟ ਹੀ ਰੱਖਦੀਆਂ ਹੋਣ, ਪਰ ਜਿਹੜੇ ਇਹਨਾਂ ਦਾ ਵੇਖਿਆ ਅੱਜ Gidderbaha ਚ ਹਾਲ, ਤੇ ਮੈਨੂੰ ਤਾਂ ਐਂ ਲੱਗਦਾ ਵੀ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਇਹਨਾਂ ਕੋਲੇ ਦੁੱਗਣੀਆਂ ਤਿੱਗਣੀਆਂ ਗੱਡੀਆਂ ਹੋਣਗੀਆਂ।
ਹੂੰ ਉਹ ਮੈਂ ਤਾਂ ਆਮ ਘਰ ਦਾ ਪੁੱਤ ਆ, ਮੈਂ ਤਾਂ ਲੋਕਾਂ ਦੇ ਕੰਮ ਸਵਾਰਨ ਦੇ ਲਈ ਆਇਆ, ਮੈਂ ਤਾਂ ਬਿਆਲੀ ਹਜ਼ਾਰ ਨੌਕਰੀਆਂ ਵੀ ਦੇਤੀਆਂ।
ਇਹ ਨਾ ਜੀ ਜਦੋਂ ਇਹਨਾਂ ਦਾ ਭੰਡ ਵਾਲਾ ਕੰਮ ਚੱਲਦਾ ਹੁੰਦਾ ਸੀਗਾ, ਟੀਵੀ ਤੇ ਟਰੋਲ ਵੇਹਨੇ ਹੁੰਦੇ ਸੀ ਇਹਨਾਂ ਦਾ, ਗੱਪ ਮਾਰੇ ਉਧਰੋਂ ਚਾਰ ਛਿੱਲੜ ਮੰਗਾਏ ਉਧਰੋਂ ਬਣਾ ਲਏ, ਉਦੋਂ ਤਾਂ ਚਲੋ ਮੰਨਦੇ ਆ ਵੀ ਭਾਈ ਆਪਦਾ ਟਾਈਮ ਪਾਸ ਕਰਦੇ ਹੋਣੇ ਆ, ਪਰ ਜਦੋਂ ਦੀ ਆਪਣੇ ਪੰਜਾਬ ਦੇ ਲੋਕਾਂ ਨੇ ਵਾਂਗਡੋਰ ਇਹਨਾਂ ਦੇ ਹੱਥ 'ਚ ਫੜਾਤੀ, ਤੇ ਹੁਣ ਆਪਾਂ ਵੇਖਣਾ ਕਿ ਹੁਣ ਨਹੀਂ ਉਹ ਗੱਲ ਲੱਗਦੀ।
ਹੂੰ
ਹੁਣ ਤਾਂ
ਨਹੀਂ, ਮਾਨ ਸਾਹਿਬ ਦਾ ਇੱਕ ਨਾ ਇੰਟਰਵਿਊ ਆਇਆ ਹਜੇ ਕੱਲ ਪਰਸੋਂ, ਉਹ ਕਹਿ ਰਹੇ ਕਿ ਮੇਰੇ ਕੋਲ ਤਾਂ ਪੈਸੇ ਨਹੀਂ ਪਈ, ਮੈਂ ਤਾਂ ਆਵਦੀ ਜ਼ਮੀਨ ਵੇਚਣੀ ਹੈ ਕਿੱਲਾ ਕੁ ਹੁਣ।
ਹਾਂਜੀ, ਇਹਨੂੰ ਪਹਿਲਾਂ ਐ ਪੁੱਛੋ ਜੀ, ਇਹਨੇ ਆਸੇ-ਪਾਸੇ ਲੈ ਕਿੱਥੇ ਕਿੱਥੇ ਤੇ ਕਿੰਨੀ ਕਿੰਨੀ ਰੱਖੀ ਹੈ।
ਹੂੰ।
ਵੇਚਣਗੇ ਤਾਂ ਫੇਰ ਨਾ ਜੀ, ਜੇ ਇਹਨਾਂ ਕੋਲੇ ਨਾ ਕੁਛ ਹੋਵੇ। ਇਹਨਾਂ ਨੂੰ ਪੁੱਛਣ ਵਾਲਾ ਵੀ ਉਹ ਕਿਹਦੇ ਨਾਂ ਤੇ ਕਿੱਥੇ ਚੜਾ ਰੱਖੀ ਹੈ, ਕਿਹਦੇ ਨਾਂ ਤੇ ਕਿੱਥੇ ਚੜਾ ਰੱਖੀ ਹੈ, ਤੇ ਰਾਜ ਜਿਹੜਾ ਆਪ ਕਰੀ ਜਾਂਦੇ ਆ।
ਹੂੰ।
ਜਦੋਂ ਦੇ ਸੀਐਮ ਬਣੇ ਆ ਤੇ ਉਦੋਂ ਬਾਅਦ ਇਹਨਾਂ ਦੀ ਸ਼ਕਲ ਹੀ ਦੱਸਦੀ ਆਪਾਂ ਨੂੰ ਵੀ ਇਹ ਪੈਸੇ ਵਾਲੇ ਬੰਦੇ ਆ ਜਾਂ ਪੈਸੇ ਵਾਲੇ ਬੰਦੇ ਹੈ ਨਹੀਂ। ਉਦੋਂ ਬਾਅਦ ਇਹਨਾਂ ਨੇ ਕੀ ਪਤਾ ਕੀ ਕੁਛ ਕੀਤਾ ਹੋਣਾ ਜੀ।
ਹੁਣ ਤੁਸੀਂ ਮੰਗ ਲੈ ਕੇ ਆਏ ਹੋ ਤੇ ਤੁਸੀਂ ਗਾਂਹ ਕਿਸੇ ਹੋਰ ਅਪਰੋਚ ਕਰੋਗੇ ਮਾਨ ਸਾਹਿਬ ਨੂੰ ਜਾਂ ਕਿਸੇ ਹੋਰ ਅਫਸਰ ਤੱਕ?
ਨਾ ਜੀ, ਜਦੋਂ ਮੁਖੀ ਪੰਜਾਬ ਦਾ ਇੱਥੇ ਚੱਲ ਕੇ ਆਇਆ ਤੇ ਅਸੀਂ ਉਹਦੇ ਅੱਗੇ ਮੰਗ ਰੱਖਣਾ ਅੱਜ ਆਏ, ਤੇ ਹੋਰ ਜੀ ਜਦੋਂ ਸਾਡੀ ਮੁਲਾਜ਼ਮ ਭਾਈਚਾਰੇ ਦੇ ਇਹਨਾਂ ਨੇ ਗੱਲ ਨਹੀਂ ਸੁਣੀ ਤੇ ਬਾਕੀ ਦਾ ਸਭ ਫਿਰ ਇਹਨਾਂ ਦੇ ਆਪ ਦੀ ਹੈ ਜੀ। ਜੇ ਕਿਸੇ ਆਪਾਂ ਅਫਸਰ ਕੋਲੇ ਗੱਲ ਰੱਖਾਂਗੇ, ਉਹ ਤਾਂ ਫਿਰ ਅਫਸਰ ਇਹਨਾਂ ਦੇ ਆਪ ਦੇ ਪਾਲੇ ਹੋਏ ਆ, ਉਹਨਾਂ ਕੋਲ ਤਾਂ ਸਾਨੂੰ ਕੋਈ ਗੱਲ ਰੱਖਣ ਦਾ ਤੁਕ ਹੀ ਨਹੀਂ ਬਣਦਾ ਜਾਂ ਕੋਈ ਫਾਇਦਾ ਹੀ ਨਹੀਂ।
ਹੂੰ।
ਹਾਂ, ਇੰਨਾ ਜ਼ਰੂਰ ਕਰਾਂਗੇ ਵੀ ਪੰਜਾਬ 'ਚ ਜਿੱਥੇ ਵੀ ਕਿਤੇ ਜਾਣਗੇ, ਅੱਜ ਆਪਣੇ Gidderbaha ਆਏ, ਹੋਰ ਵੀ ਹੁਣ ਆਹ ਵੋਟਾਂ ਦਾ ਦੌਰ ਚੱਲੀ ਜਾਂਦਾ, ਇਹਨਾਂ ਨੇ ਥਾਂ ਥਾਂ ਘਰਾਂ 'ਚ ਕੋਈ ਮਿਹਨਤ ਵਾੜੀਆਂ ਕਰਨ ਜਾਣੀਆਂ, ਪਹਿਲਾਂ ਵਾਂਗੂ ਕੋਈ ਗੱਪ ਮਾਰਨ ਜਾਣੇ ਆ ਜਿਹੜੇ, ਤੇ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਹਾਂ। ਹੂੰ।
ਜਿਹੜਾ ਇਹਨਾਂ ਦੇ ਝੂਠਾਂ ਦਾ ਉਹ ਪਰਦਾਫਾਸ਼ ਅਸੀਂ ਕਰਾਂਗੇ ਤੇ ਇਹ ਮੁਰਦਾਬਾਦ ਇਹਨਾਂ ਦੇ ਨਾਅਰੇ ਐਂ ਲੱਗਦੇ ਰਹਿਣਗੇ।
ਆਮ ਆਦਮੀ ਪਾਰਟੀ ਲੀਡਰ ਕਹਿ ਰਹੇ ਆ ਕਿ ਨਾ ਲੋਕ ਤਾਂ ਖੁਸ਼ ਹੈਗੇ ਆ, ਜਿਹੜੇ ਕਾਂਗਰਸ ਤੇ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਦੇ ਬੰਦੇ ਆ ਨਾ, ਉਹ ਆਪਦੇ ਬੰਦਿਆਂ ਨੂੰ ਭੇਜ ਦਿੰਦੇ ਆ ਵਿੱਚ, ਉਹ ਥੋੜਾ ਕੰਮ ਖਰਾਬ ਕਰਦੇ ਕਹਿੰਦੇ।
ਹਾਂ, ਟਾਈਮ ਨੇੜੇ ਹੀ ਆਇਆ ਖੜਾ ਬਾਈ ਜੀ, ਦੱਸ ਦੇਣਗੇ ਵੀ ਲੋਕ ਖੁਸ਼ ਇਹਨਾਂ ਤੋਂ ਕਿ ਨਹੀਂ ਖੁਸ਼।
ਹੂੰ।
ਬਹੁਤ ਹੁਣ ਤਾਂ ਸਮਾਂ ਨਜ਼ਦੀਕ ਆਇਆ ਖੜਾ, ਇਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜੂ।
ਹੂੰ।
ਹੁਣ ਇਹ ਡਰਾਮੇ ਕਰਨ ਆਉਂਦੇ ਇੱਥੇ, ਪਤਾ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਵੀ ਅਸੀਂ ਲੋਕਾਂ ਦੇ ਮੂੰਹੋਂ ਲਏ ਬੈਠੇ ਆ।
ਹੂੰ।
ਹੁਣ ਇੱਕ ਵਾਰੀ ਹਾਂ ਜ਼ਰੂਰ ਪੰਜਾਬ ਦੀ ਜਨਤਾ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਸੀਗਾ ਵੀ ਸ਼ਾਇਦ ਇਹ ਤੀਜੀ ਪਾਰਟੀ ਕੋਈ ਪੰਜਾਬ ਬਾਰੇ ਸੋਚ ਲੇ, ਪੰਜਾਬ ਦੇ ਮੁੱਦਿਆਂ ਬਾਰੇ ਸੋਚ ਲੇ, ਕੋਈ ਪੰਜਾਬ ਦੇ ਭਾਈਚਾਰੇ ਬਾਰੇ ਸੋਚ ਲੇ, ਕੋਈ ਪੰਜਾਬ ਦੇ ਪਾਣੀਆਂ ਬਾਰੇ ਸੋਚ ਲੇ, ਪੰਜਾਬ ਦੇ ਲੋਕਾਂ ਬਾਰੇ ਸੋਚ ਲੇ। ਪਰ ਹੁਣ ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹ ਇਦੋਂ ਮੁੜ ਕੇ ਸੱਤਾ 'ਚ ਨਹੀਂ ਆ ਸਕਦੇ ਕਦੇ ਵੀ।
ਇਹ ਜਿਹੜੀ ਇਹ ਕਹਿ ਰਹੇ ਕਿ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਉਹ ਮਿਲੀਆਂ ਤੁਹਾਨੂੰ ਲੱਗਦਾ ਕਿ ਆਸੇ ਪਾਸੇ?
ਬਾਈ ਤੁਹਾਡੇ ਸਾਹਮਣੇ ਇੱਥੇ ਨੌਂ ਸਾਲ ਹੋ ਗਏ Gidderbaha 'ਚ ਸੇਵਾ ਕਰੀ ਜਾਂਦੇ ਨੂੰ ਬਿਜਲੀ ਬੋਰਡ ਡਿਪਾਰਟਮੈਂਟ 'ਚ। ਜੇ ਮਿਲੀਆਂ ਹੁੰਦੀਆਂ, ਸਾਡਾ ਕੋਈ ਇੱਕ ਅੱਧਾ ਵੀ ਲੱਗਿਆ ਹੁੰਦਾ ਸੀ ਤਾਂ ਉਹ ਵੀ ਕਹਿ ਦਿੰਦੇ ਵੀ ਅਸੀਂ ਇੱਥੇ ਭਾਈ ਬਾਈ ਬੰਦੇ ਕੰਮ ਕਰਦੇ ਸੀ, ਸਾਡੇ ਦੋਵਾਂ ਨੂੰ ਮਾਨ ਸਾਹਿਬ ਨੇ ਸਰਕਾਰੀ ਲਵਾਤਾ।
ਹੂੰ।
ਤੇ ਸਾਨੂੰ ਇਹ 'ਚ ਬੇਝਿਜਕ ਅਸੀਂ ਇਹ ਗੱਲ ਕਹਿੰਦੇ ਜੇ ਸਾਡਾ ਕੋਈ ਲੱਗਦਾ, ਅਸੀਂ ਤਾਂ ਉਵੇਂ ਦੇ ਉਵੇਂ ਫਿਰਦੇ ਆਂ। ਬਾਕੀ ਦੇਖੋ ਜੇ ਕਿਤੇ ਨੇ ਕੋਈ ਹੋਰ ਲਵਾਤੇ ਹੋਣਾ, ਪਰ ਗੱਪ ਹੀ ਹੈ ਕੁੱਲ ਮਿਲਾ ਕੇ ਇਹਨਾਂ ਦੇ।
ਬਾਈ ਜੀ, ਅੱਜ ਕਿੰਨੇ ਕੁ ਕਿੰਨੇ ਮੁਲਾਜ਼ਮਾਂ ਨਾਲ ਕੁੱਟਮਾਰ?
ਅੱਜ ਸਾਡੇ ਤਕਰੀਬਨ ਅੱਗੇ ਪੰਜ ਛੇ ਮੁਲਾਜ਼ਮ ਸੀਗੇ ਜਿਹੜੇ ਇਹਨਾਂ ਦੇ ਬਿਲਕੁਲ ਗੱਡੀ ਦੇ ਕੋਲ ਪਹੁੰਚੇ ਹੋਏ ਸੀਗੇ, ਤੇ ਨਾਲ ਹੀ ਆਸੇ-ਪਾਸੇ ਸਿਕਿਉਰਿਟੀ ਇਹਨਾਂ ਦੀ ਬਹੁਤ ਜ਼ਿਆਦਾ ਸੀਗੀ। ਤੇ ਜਦੋਂ ਹੀ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੱਕ ਸੱਚ ਦੀ, ਤੇ ਉਦੋਂ ਬਾਅਦ ਹੀ ਨਾਲ ਦੀ ਨਾਲ ਜਿਹੜੀ ਇਹਦੀ ਸਿਕਿਉਰਿਟੀ ਸੀਗੀ ਉਹਨਾਂ ਵੱਲੋਂ ਸਾਡੇ ਸਾਥੀਆਂ ਦੇ ਮੂੰਹਾਂ ਉੱਪਰ ਹੱਥ ਰੱਖੇ ਗਏ, ਉਹਨਾਂ ਨੂੰ ਜਬਰੀ ਧੱਕੇ ਮਾਰ-ਮਾਰ ਪਿੱਛੇ ਕੀਤਾ ਗਿਆ ਤੇ ਬਿਲਕੁਲ ਵੀ ਕਰੀਬ ਨਹੀਂ ਆਉਣ ਦਿੱਤਾ ਗਿਆ।
ਇਹ ਬਦਲਾਵ ਦੀ ਗੱਲ ਕਰੀਏ, ਬਦਲਾਵ?
ਇਹ ਬਦਲਾਵ ਦਿਸੀ ਜਾਂਦਾ ਜੀ, ਸਾਰੇ ਲੋਕ ਵੀ ਦੇਖੀ ਜਾਂਦੇ ਸੀਗੇ ਖੜੇ ਆਸੇ-ਪਾਸੇ ਵੀ ਬਹੁਤ ਵਧੀਆ ਬਦਲਾਅ ਹੈ। ਪਹਿਲਾਂ ਵੀ ਆਹੀ ਕੁਛ ਮਿਲਦਾ ਸੀਗਾ, ਹੁਣ ਇਹ ਉਦੋਂ ਵੀ ਚੜ੍ਹਦੇ ਜਾਂਦੀਆਂ ਜੀ।
ਜੀ, ਧੰਨਵਾਦ।
ਹਾਂਜੀ, ਓਕੇ, ਧੰਨਵਾਦ।
ਇਹਨੇ
ਤਾਂ ਲਗਾਤਾਰ ਜਿਹੜੀ ਇਹ ਗੱਲਬਾਤ ਸੀ, ਇਹ ਬਿਜਲੀ ਜਿਹੜੇ ਕੱਚੇ ਮੁਲਾਜ਼ਮ ਸੀ, ਉਹਨਾਂ ਨੇ ਕਿਹਾ ਕਿ ਇਹ ਉਸ ਤੋਂ ਵੀ ਚੜ੍ਹਦੇ ਚੰਨ ਹੈ। ਤਾਂ ਦੇਖੋ ਕਿਸ ਤਰ੍ਹਾਂ ਸਰਕਾਰਾਂ ਦਾ ਜ਼ੁਲਮ ਇਸ ਜਿਹੜੇ ਅ, ਸੇਵਾ ਦੇ ਵਿੱਚ ਲੱਗੇ ਹੋਏ ਬਿਜਲੀ ਮਹਿਕਮੇ ਦੇ ਵਿੱਚ ਕੱਚੇ ਕਰਮਚਾਰੀਆਂ ਤੇ ਢਾਇਆ ਗਿਆ। ਅੱਜ ਇਹ Gidderbaha ਦੀਆਂ ਸੀਗੇ, Gidderbaha ਦੇ ਵਿੱਚ ਮੌਜੂਦ ਹਾਂ। ਤਾਂ ਕਿਸ ਤਰ੍ਹਾਂ ਦਾ ਲੋਕੋ ਲੋਕਾਂ ਦੇ ਨਾਲ ਜ਼ੁਲਮ ਢਾਇਆ ਜਾ ਰਿਹਾ ਹੈ।